ਸਰਦੀ ਆਈ ਨਹੀਂ ਕਿ ਸਾਗ ਦੀ ਯਾਦ ਆ ਜਾਂਦੀ ਹੈ। ਚਲੋ ਫਿਰ ਅੱਜ ਆਪਾਂ ਬਣਾ ਕੇ ਤਿਆਰ ਕਰਦੇ ਹਾਂ shalgam ਦਾ saag, ਜਿਹੜਾ ਕਿ ਸਾਰਿਆਂ ਨੂੰ ਬਹੁਤ ਹੀ ਪਸੰਦ ਆਵੇਗਾ। ਅੱਜ ਦੀ ਇਹ ਰੈਸਪੀ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਫਿਰ ਰੈਸਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਲਿਆ ਸਰ੍ਹੋਂ ਦਾ ਤੇਲ ਅਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਨਮਕ ਅਤੇ ਹਲਦੀ ਪਾ ਕੇ ਥੋੜ੍ਹੀ ਥੋੜ੍ਹੀ ਫਿਰ ਸ਼ਲਗਮ ਕੱਟ ਕੇ ਜਿਹੜੇ ਸਾਰੇ ਵਿੱਚ ਐਡ ਕਰ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਇਹਨੂੰ ਆਪਾਂ 2 ਵਿਸਲ ਤੱਕ ਪਕਾਉਣਾ ਹੈ। ਅਤੇ ਇਹਦੇ ਵਿੱਚ ਅੱਧਾ ਗਲਾਸ ਮੈਂ ਲਿਆ ਪਾਣੀ ਦਾ। ਪਾਣੀ ਇਹਦੇ ਵਿੱਚ ਆਪਾਂ ਘੱਟ ਇਸ ਲਈ ਲਿਆ ਕਿਉਂਕਿ ਸ਼ਲਗਮਾਂ ਵਿੱਚ ਆਪਣਾ ਵੀ ਪਾਣੀ। ਇਸ ਤੋਂ ਬਾਅਦ ਮੈਂ ਲਿਆ ਸਰ੍ਹੋਂ ਦਾ ਤੇਲ ਅਤੇ ਇਹਦੇ ਵਿੱਚ 1 ਚਮਚ ਮੈਂ ਪਾਇਆ ਜੀਰੇ ਦਾ। ਫਲੇਮ ਮੇਰੀ ਮੀਡੀਅਮ 'ਤੇ ਆ। ਹਾਂਜੀ, ਮੈਂ ਹੁਣ ਇੱਥੇ ਲਏ ਨੇ ਕੱਟੇ ਹੋਏ ਪਿਆਜ਼। ਪਿਆਜ਼ ਦੀ ਕੁਆਂਟਿਟੀ ਤੁਸੀਂ ਆਪਣੀ ਸਬਜ਼ੀ ਦੀ ਕੁਆਂਟਿਟੀ ਦੇ ਹਿਸਾਬ ਨਾਲ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਜਦ ਤੱਕ ਬਰਾਊਨ ਕਲਰ ਨਾ ਹੋ ਜਾਵੇ ਇਹਨਾਂ ਦਾ। ਹਾਂਜੀ, ਇਸ ਤੋਂ ਬਾਅਦ ਮੈਂ ਲਏ ਨੇ ਕੱਟੇ ਹੋਏ ਟਮਾਟਰ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦੇਣਾ ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਮੈਂ ਲਈ ਹੈ ਬਰੀਕ ਕੱਟੀ ਹੋਈ ਹਰੀ ਮਿਰਚ, ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ। ਹਾਂਜੀ, ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ ਤਾਂ ਆਪਾਂ ਇੱਥੇ ਲੈਣਾ 1 ਚਮਚ ਨਮਕ ਦਾ, ਅੱਧਾ ਚਮਚ ਹਲਦੀ। ਤੇ ਅੱਧਾ ਚਮਚ ਲੈਣਾ ਆਪਾਂ ਲਾਲ ਮਿਰਚ ਦਾ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਭੁੰਨ ਲੈਣਾ। ਹਾਂਜੀ, ਹੁਣ ਮੈਂ ਲਏ ਨੇ ਇੱਥੇ ਹਰੇ ਮਟਰ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਅਤੇ ਹੌਲੀ ਹੌਲੀ ਮਿਕਸ ਕਰਨਾ। ਹਾਂਜੀ, ਇੱਧਰ ਆਪਣੇ ਸ਼ਲਗਮ ਵੀ ਉਬਲ ਕੇ ਤਿਆਰ ਨੇ। ਹੁਣ ਇਹਨਾਂ ਨੂੰ ਆਪਾਂ ਮੈਸ਼ ਕਰਨਾ ਮੈਸ਼ਰ ਦੀ ਹੈਲਪ। ਹਾਂਜੀ, ਹੁਣ ਆਪਾਂ ਮੈਸ਼ ਕੀਤੇ ਹੋਏ ਸ਼ਲਗਮ ਆਪਣੇ ਮਸਾਲੇ ਦੇ ਵਿੱਚ ਹੌਲੀ ਹੌਲੀ ਪਾਵਾਂਗੇ। ਹੁਣ ਇਹ ਮਿਕਸਰ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਅਤੇ ਇਹ ਰੈਸਿਪੀ ਹੈ ਜਿਹੜੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੋਊਗੀ। ਹਾਂਜੀ, ਬਾਕੀ ਨਮਕ ਅਤੇ ਮਿਰਚ ਦੀ ਜਿਹੜੀ ਕੁਆਂਟਿਟੀ ਆ ਤੁਸੀਂ ਆਪਣੇ ਸਵਾਦ ਅਨੁਸਾਰ ਯੂਜ਼ ਕਰ ਸਕਦੇ ਹੋ।
ਇਹ ਸਬਜ਼ੀ ਨੂੰ ਆਪਾਂ 10 ਕੁ ਮਿੰਟ ਹੋਰ ਪਕਾਉਣਾ ਹੈ ਤੇ 10 ਕੁ ਮਿੰਟ ਬਾਅਦ ਇਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਏਗੀ। ਹਾਂਜੀ, ਸਬਜ਼ੀ ਆਪਣੀ ਤਿਆਰ ਹੋ ਗਈ। ਹੁਣ ਆਪਾਂ ਫਾਈਨਲ ਪਲੇਟਿੰਗ ਕਰਦੇ ਹਾਂ। ਦੇਸੀ ਘੀ ਪਾ ਕੇ ਸਾਗ ਦਾ ਜਿਹੜਾ ਟੇਸਟ ਆ ਉਹ ਡਬਲ ਹੋ ਜਾਂਦਾ। ਤੁਸੀਂ ਵੀ ਜ਼ਰੂਰ ਟਰਾਈ। ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਵੀ ਆਪਣੇ ਘਰ ਜ਼ਰੂਰ ਟਰਾਈ ਕਰਿਓ ਤੇ ਮੇਰੀ ਇਹ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। Thank you.